ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦੇ ਹਾਂ Arman Boutique ਚੈਨਲ ਤੇ ਤੁਹਾਡਾ। ਤਾਂ ਆਪਾਂ ਸਿਲ ਰਹੇ ਹਾਂ ਲਾਈਨਿੰਗ ਵਾਲਾ ਸੂਟ। ਇਹ ਮੈਂ ਨੈਕ ਫੋਲਡ ਕਰਕੇ ਪ੍ਰੈਸ ਨਾਲ ਚਿਪਕਾ ਕੇ ਰੱਖ ਲਿਆ। ਇਹ ਬੈਕ ਵਾਲੇ ਨੈਕ ਆਪਾਂ ਪੇਸਟਿੰਗ ਪੇਪਰ ਨਾਲ ਹੀ ਨੈਕ ਬਣਾਵਾਂਗੇ ਬੈਕ ਵਾਲਾ। ਤਾਂ ਇਹ ਆਪਾਂ ਬਾਜੂ ਤੇ ਕਰ ਰਹੇ ਹਾਂ ਲੈਸ ਅਟੈਚ। ਪਹਿਲਾਂ ਆਪਾਂ ਲਾਈਨਿੰਗ ਅਟੈਚ ਕਰ ਲਈ ਸੀ ਸਾਰੇ ਸੂਟ ਨਾਲ, ਤਾਂ ਕਿ ਆਪਾਂ ਨੂੰ ਸੌਖਾ ਲੱਗੇ ਜਦੋਂ ਆਪਾਂ ਸਟਿਚ ਕਰਦੇ ਹਾਂ। ਤਾਂ ਪਹਿਲਾਂ ਹੀ ਆਪਾਂ ਲਾਈਨਿੰਗ ਅਟੈਚ ਕਰਕੇ ਰੱਖਾਂਗੇ, ਸੀਨਾ ਲਾ ਕੇ ਰੱਖਾਂਗੇ, ਤਾਂ ਉਸ ਤੋਂ ਬਾਅਦ ਆਪਾਂ ਸਿਲਾਈ ਕਰਾਂਗੇ, ਫਿਰ ਬਹੁਤ ਆਸਾਨ ਹੋ ਜਾਂਦਾ ਲਾਈਨਿੰਗ ਵਾਲਾ ਸੂਟ ਸਿਲਾਈ ਕਰਨਾ। ਤਾਂ ਇਸ ਤਰ੍ਹਾਂ ਆਪਾਂ ਬਾਜੂ ਤੇ ਸਾਰੀ ਲੈਸ ਕੱਢ ਲਾਂਗੇ। ਇਹ ਦੇਖੋ, ਬਹੁਤ ਫਿਨਿਸ਼ਿੰਗ ਨਾਲ ਲੈਸ ਲੱਗੀ ਹੋਈ ਹੈ। ਦੋਨਾਂ ਬਾਜੂਆਂ ਤੇ ਆਪਾਂ ਸੇਮ ਲੈਸ ਕੱਢਾਂਗੇ। ਹਰ ਰੋਜ਼ ਮੈਂ ਸੂਟ ਸਿਲਾਈ ਕਰਕੇ ਦਿਖਾਉਣੀ ਆ ਵੈਸੇ ਤੁਹਾਨੂੰ ਤਾਂ, ਕਿਉਂਕਿ ਮੇਰੇ ਬੁਟੀਕ 'ਚ ਸੂਟ ਸਿਲਾਈ ਕਰਨੇ ਆਉਂਦੇ ਆ। ਆਪਾਂ ਓਨਲੀ ਲੇਡੀਜ਼ ਕੰਮ ਕਰਦੇ ਆ, ਤਾਂ ਸਲਵਾਰ ਸੂਟ ਬਣਾਉਣੇ ਆ, ਤਾਂ ਵਿਰਲੇ ਵਿਰਲੇ ਆਉਂਦੇ ਆ ਆਪਣੇ ਕੋਲੇ ਰੇਬ ਪਜਾਮੀ ਵਾਲੇ ਸੂਟ। ਤਾਂ ਜ਼ਿਆਦਾਤਰ ਆਪਾਂ ਸਲਵਾਰ ਸੂਟ, ਪਲਾਜੋ ਸੂਟ ਅਤੇ ਫਰਾਕ ਬਣਾ ਰਹੇ ਹਾਂ ਕਸਟਮਰ ਦੀ ਡਿਮਾਂਡ 'ਤੇ। ਤਾਂ ਹੁਣ ਵਰਤਾਂ ਦਾ ਕੰਮ ਚੱਲ ਪਿਆ, ਵਰਤਾਂ ਦੇ ਕੱਪੜੇ ਆਪਣੇ ਕੋਲੇ ਸਿਲਾਈ ਕਰਨੇ ਆ ਰਹੇ ਆ, ਤਾਂ ਆਪਾਂ ਵਰਤਾਂ ਦੇ ਕੱਪੜੇ ਤਿਆਰ ਕਰਦੇ ਸੀ। ਇਸ ਤਰ੍ਹਾਂ ਆਪਾਂ ਸਾਰੇ ਅਗਲਾ ਜਿਹੜਾ ਨੈਕ ਹੁੰਦਾ ਵਰਕ ਵਾਲਾ, ਉਹਦੇ ਆਪਾਂ ਪੇਸਟਿੰਗ ਪੇਪਰ ਇਸ ਤਰ੍ਹਾਂ ਹੀ ਆਪਾਂ ਫੋਲਡ ਕਰਨਾ। ਇਹ ਫੋਲਡ ਕਰਨਾ ਬਹੁਤ ਆਸਾਨ ਹੋ ਜਾਂਦਾ ਇਸ ਤਰ੍ਹਾਂ। ਤਾਂ ਉਹ ਜੇ ਆਪਾਂ ਨੈਕ ਬਣਾਉਣੇ ਆ, ਤਾਂ ਜਿਹੜਾ ਕੱਟਿਆ ਹੋਇਆ ਨੈਕ ਰੈਡੀਮੇਡ ਆਉਂਦਾ, ਉਹ ਆਪਾਂ ਲਾਉਣੇ ਆ, ਤਾਂ ਉਹਦੇ ਵਿੱਚ ਬਹੁਤ ਸਪੇਸ ਰਹਿ ਜਾਂਦੀ ਹੈ ਨਾਲ ਨਾਲ। ਤਾਂ ਜੇ ਤੁਹਾਨੂੰ ਕੋਈ ਡਾਊਟ ਲੱਗਦਾ ਤਾਂ ਪਲੀਜ਼ ਕਮੈਂਟ ਕਰਕੇ ਪੁੱਛਿਆ ਕਰੋ, ਤਾਂ ਮੈਂ ਡਾਊਟ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗੀ ਤੁਹਾਡਾ। ਜਦੋਂ ਆਪਾਂ ਸਟਿਚ ਕਰਦੇ ਹਾਂ, ਕੋਈ ਨਾ ਕੋਈ ਹਰੇਕ ਤੋਂ ਹੀ ਮਿਸਟੇਕ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਵੱਡੇ ਤੋਂ ਵੱਡੇ ਟੇਲਰ ਤੋਂ ਵੀ ਕਦੇ ਨਾ ਕਦੇ ਮਿਸਟੇਕ ਹੁੰਦੀ ਹੁੰਦੀ ਹੈ। ਹਰ ਕੋਈ ਐ ਤਾਂ ਹੈ ਨਹੀਂ ਗਾ ਵੀ ਆਪਾਂ ਜੇ ਕਰਤਾ ਤਾਂ ਉਹ ਸਹੀ ਹੋਊਗਾ। ਸਾਡੇ ਤੋਂ ਵੀ ਹੁੰਦੀਆਂ ਕਈ ਵਾਰੀ ਮਿਸਟੇਕਾਂ। ਦੁਬਾਰਾ ਆਪਾਂ ਉਸ ਮਿਸਟੇਕ ਨੂੰ ਆਪਾਂ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਹੀ ਕਰਨ ਦੀ। ਅਤੇ ਜਦੋਂ ਤੁਸੀਂ ਕੱਪੜੇ ਸਿਲਾਈ ਕਰਦੇ ਆ ਤਾਂ ਬਿਨਾਂ ਡਰ ਤੋਂ ਸਿਲਾਈ ਕਰਨਾ ਸਿੱਖੋ। ਜਦੋਂ ਆਪਾਂ ਡਰ ਕੱਢ ਕੇ ਆਪਦੇ ਦਿਮਾਗ 'ਚੋਂ ਸਿਲਾਈ ਕਰਾਂਗੇ ਤਾਂ ਬਹੁਤ ਵਧੀਆ ਸਿਲਾਈ ਹੁੰਦੀ ਹੈ। ਜੇ ਆਪਾਂ ਡਰ ਨੂੰ ਰੱਖਾਂਗੇ, ਆਪਾਂ ਸਿਲਾਈ ਨਹੀਂ ਕਰ ਸਕਦੇ, ਬਾਹਰ ਵਾਲੇ ਕੱਪੜੇ ਨਹੀਂ ਸਿਲਾਈ ਕਰ ਸਕਦੇ, ਤਾਂ ਜੇ ਡਰ ਹੈਗਾ ਆਪਣੇ ਦਿਮਾਗ ਦੇ ਵਿੱਚ ਤਾਂ ਫਿਰ ਔਖਾ ਹੋ ਜਾਂਦਾ। ਜਦੋਂ ਆਪਾਂ ਪਲੇਟਾਂ ਪਾਉਣੀਆਂ ਤਾਂ ਜਦੋਂ ਵਿਚਾਲੇ ਆਪਣੇ ਪਲੇਟਾਂ ਦੇ ਨਿਸ਼ਾਨ ਪਹਿਲਾਂ ਆਪਾਂ ਕਟਿੰਗ ਕਰਨ ਲੱਗੇ ਲਾ ਲੈਂਦੇ ਹਾਂ, ਤਾਂ ਉਦੋਂ ਆਪਾਂ ਇਸ ਤਰ੍ਹਾਂ ਸੀਨ ਲਾ ਲੈਣੀ ਆ, ਤਾਂ ਕਿ ਆਪਣਾ ਦੋਨਾਂ ਲਾਈਨਿੰਗ ਵਾਲਾ ਅਤੇ ਜਿਹੜੀ ਆਪਣਾ ਕੱਪੜਾ ਹੈਗਾ ਕਮੀਜ਼ ਦਾ, ਉਹ ਦੋਨੇ ਅਟੈਚ ਹੋ ਜਾਣ, ਤਾਂ ਚੰਗੀ ਤਰ੍ਹਾਂ ਪਲੇਟ ਪੈ ਜੇ। ਹਾਂਜੀ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰੋ। Thank you.